ਸਰ, ਅੱਜ ਜਿਹੜੀ ਬਿਲਡਿੰਗ ਡਿਮੋਲਿਸ਼ ਕੀਤੀ ਹੈ, ਉਹਦੇ ਬਾਰੇ ਜਾਣਕਾਰੀ।
ਇਹ ਵਿਜੇ ਕੁਮਾਰ ਲੱਡੂ ਇੱਕ ਨੋਟੋਰੀਅਸ ਡਰੱਗ ਪੈਡਲਰ ਹੈਗੇ ਸੀ, ਜਿਨ੍ਹਾਂ ਤੇ 20 ਮੁਕੱਦਮੇ ਦਰਜ ਨੇ ਔਰ ਉਹਨਾਂ ਦੇ ਵੱਲੋਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਜਿਹਨੂੰ ਸਾਡੀ ਕਾਰਪੋਰੇਸ਼ਨ ਨੇ ਢਾਇਆ। ਅਸੀਂ ਉਹਨਾਂ ਦੀ ਹੈਲਪ ਵਾਸਤੇ ਇੱਥੇ ਆਏ ਹਾਂ ਮੇਨਟੇਨ ਲਾਅ ਐਂਡ ਆਰਡਰ। ਪਰ ਇਹ ਫੈਮਿਲੀ ਸਾਰੀ ਦੀ ਸਾਰੀ ਨੋਟੋਰੀਅਸ ਹੈ ਜੀ। ਇਹ ਯੁੱਧ ਨਸ਼ਾ ਵਿਰੁੱਧ ਜੋ ਸੀਐਮ ਸਾਹਿਬ ਨੇ ਚਲਾਇਆ ਹੋਇਆ, ਉਹਦੇ ਤਹਿਤ ਇਹਦੀ ਵਾਈਫ ਵੀ ਅੰਦਰ ਹੈਗੀ ਹੈ ਜੀ। ਉਹਦੇ ਬੇਟੇ ਨੂੰ ਵੀ ਹਫਤਾ ਪਹਿਲਾਂ ਅਰੈਸਟ ਕੀਤਾ, ਉਹਦੇ ਕੋਲ ਵੀ ਡਰੱਗਸ ਰਿਕਵਰ ਹੋਈਆਂ ਸੀ ਔਰ ਲਗਾਤਾਰ ਡਰੱਗਸ ਦੇ ਵਿੱਚ ਡੀਲ ਕਰ ਰਿਹਾ। ਇਸ ਕਰਕੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ।
ਕਿੰਨੇ ਕੁ ਮਾਮਲੇ ਦਰਜ ਨੇ?
20 ਮੁਕੱਦਮੇ ਦਰਜ।
20 ਮੁਕੱਦਮੇ ਦਰਜ ਨੇ।
ਥੱਲੇ ਵਿਜੇ ਕੁਮਾਰ।
ਜਿਹੜਾ ਵਿਜੇ ਕੁਮਾਰ ਤੇ ਇਕੱਲੇ ਤੇ ਹੁਣ ਵਿਜੇ ਕੁਮਾਰ ਬਾਹਰ ਆ ਜਾਂ ਅੰਦਰ?
ਅੰਦਰ ਹੈ ਜੀ, ਸਜ਼ਾ ਭੁਗਤ।
ਤੋਂ ਚੁਣਾਵ ਲੜਿਆ ਸੀ। ਦੇਖੋ, ਸਾਡਾ ਤਾਂ ਪਹਿਲੇ ਦਿਨ ਇੱਕੋ ਗੱਲ ਰਹੀ ਕਿ ਇਸ ਖੇਤਰ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਨਸ਼ਿਆਂ ਦੇ ਖਿਲਾਫ ਇੱਥੇ ਮੈਂ ਤਿੰਨ ਚਾਰ ਵਾਰ ਧਰਨੇ ਵੀ ਦਿੱਤੇ ਆ। ਜਿਹੜੇ ਜਿਹੜੇ ਬੰਦੇ ਨਸ਼ਾ ਵੇਚਦੇ ਸੀ, ਉਹਨਾਂ ਨਸ਼ਾ ਮਾਫੀਆ ਦੇ ਖਿਲਾਫ ਕਮਿਸ਼ਨਰ ਸਾਹਿਬ ਨੂੰ ਦੱਸਿਆ, ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ। ਲੇਕਿਨ ਅੱਜ ਜਿਹੜਾ ਤੋੜ ਕੀਤੀ ਆ, ਬੜਾ ਵਧੀਆ ਹੈ। ਜਿਹੜਾ ਬੰਦਾ ਨਸ਼ਾ ਵੇਚੇ ਜਾਂ ਨਸ਼ੇ ਦਾ ਕੰਮ ਕਰੇ, ਉਹਨੂੰ ਜੇਲ੍ਹ ਦੇ ਅੰਦਰ ਵਿੱਚ ਬੰਦ ਕਰਨਾ ਚਾਹੀਦਾ ਹੈ ਤੇ ਨਾਲ ਦੀ ਨਾਲ ਜਿਹੜੀਆਂ 2 ਨੰਬਰ ਦੇ ਪੈਸਿਆਂ ਨਾਲ ਪ੍ਰਾਪਰਟੀਆਂ ਬਣਾਈਆਂ, ਪ੍ਰਾਪਰਟੀਆਂ ਵੀ ਤੋੜਨੀਆਂ ਚਾਹੀਦੀਆਂ। ਇਸ ਦੇ ਇਲਾਵਾ ਵੀ ਕੁਝ ਨਾਮ ਹੋਰ ਹੈ ਜਿਹੜੇ ਕਿ ਇਸ ਖੇਤਰ ਦੇ ਵਿੱਚ ਗੰਦ ਪਾ ਰਹੇ ਆ, ਗੰਦਾ ਕੰਮ ਕਰ ਰਹੇ, ਨਸ਼ਾ ਵੇਚ ਰਹੇ। ਮੇਰੀ ਮਾਨਯੋਗ ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਹੈ, ਖੇਤਰ ਦੇ ਲੋਕ ਸਾਰੇ ਨਾਲ ਹੈ, ਉਹਨਾਂ ਦੇ ਨਾਮ ਵੀ ਲਿਖ ਕੇ ਦੇ ਰਹੇ ਆ ਔਰ ਪ੍ਰਸ਼ਾਸਨ ਤੋਂ, ਪੁਲਿਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਕਰਦੇ ਆ ਔਰ ਉਮੀਦ ਰੱਖਦੇ ਆ ਕਿ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਜੇਲ੍ਹ ਯਾਤਰਾ ਕਰਵਾਈ ਜਾਵੇ।
ਪਹਿਲਾਂ
ਹਾਂ, ਇਸੇ ਮਹੱਲੇ ਦੇ ਹੋਰ ਵੀ ਲੋਕ ਹੈ ਜਿਹੜੇ ਕਿ ਨਸ਼ਾ ਵੇਚਦੇ ਆ, ਨਸ਼ਾ ਦਾ ਕੰਮ ਕਰਦੇ ਆ।
ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ?
ਬਹੁਤ ਅੱਛਾ ਹੋਇਆ ਜੀ। ਜਿਹੜਾ ਵੀ ਨਸ਼ਾ ਵੇਚੇ ਜਾਂ ਨਸ਼ੇ ਦੇ ਪੈਸੇ ਦੇ ਨਾਲ ਪ੍ਰਾਪਰਟੀਆਂ ਬਣਾਵੇ, ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪੁੱਤ ਮਰ ਜਾਂਦੇ ਆ ਨਸ਼ਾ ਪੀ ਕੇ, ਉਹਨਾਂ ਭੈਣਾਂ ਨੂੰ ਪੁੱਛੋ ਜਿਹੜੀਆਂ ਵਿਚਾਰੀਆਂ ਰੱਖੜੀ ਵਾਲੇ ਦਿਨ ਦੇਖਦੀਆਂ ਸਾਡਾ ਭਰਾ ਕਿੱਥੇ ਗਿਆ, ਔਰ ਨਸ਼ੇ ਦੇ ਨਾਲ ਨਸ਼ੇ ਦੇ ਸ਼ਿਕਾਰ ਹੋ ਜਾਂਦੇ ਆ। ਅੱਜ ਉਹਨਾਂ ਦੇ ਖਿਲਾਫ ਕੰਮ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਹੈ।
ਪਹਿਲਾਂ ਵੀ ਇਹ ਲੱਡੂ ਦੇ ਖਿਲਾਫ ਜਿਹੜੇ ਲੋਕ ਆਵਾਜ਼ ਚੱਕਦੇ ਸੀ, ਉਹਨਾਂ ਨਾਲ ਬਹਿਸ ਬਸਾਈ ਹੁੰਦੀ ਸੀ, ਮਾਰ ਕੁਟਾਈ ਵੀ ਕਰਦੇ।
ਦੇਖੋ, ਇਦਾਂ ਹੈ ਕਿ ਜਿਹੜਾ ਵੀ ਗੁੰਡਾਗਰਦੀ ਕਰੇਗਾ, ਕਾਨੂੰਨ ਇੱਕ ਬਰਾਬਰ ਹੈ। ਗੁੰਡਾਗਰਦੀ ਕਰਨ ਵਾਲੇ ਦੇ ਖਿਲਾਫ, ਨਸ਼ਾ ਮਾਫੀਆ ਦੇ ਖਿਲਾਫ ਦੱਬ ਕੇ ਲੜਾਈ ਲੜਾਂਗੇ। ਕੋਈ ਕਿਸੇ ਗੱਲ ਦਾ ਚਿੰਤਾ ਦਾ ਵਿਸ਼ਾ ਨਹੀਂ।
ਸਰਕਾਰ ਦੀ ਕਾਰਵਾਈ ਨੂੰ?
ਵਧੀਆ ਹੈ ਜੀ। ਜਿਹੜਾ ਨਸ਼ਾ, ਦੇਖੋ, ਜਿਹੜਾ ਵੀ ਕਾਇਬ ਕੰਮ, ਜਿਹੜਾ ਨਸ਼ੇ ਦੇ ਨਾਲ ਜਿਹਨੇ ਪ੍ਰਾਪਰਟੀਆਂ ਬਣਾਈਆਂ, ਉਹਦੀਆਂ ਪ੍ਰਾਪਰਟੀ ਤੋੜੀ ਹੈ, ਵਧੀਆ ਕੰਮ ਹੈ, ਹੋਣਾ ਚਾਹੀਦਾ। ਅਸੀਂ ਨਾਲ ਇਸ ਕੰਮ ਦੇ।
ਠੀਕ ਹੈ।